ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਨਵਤਾ ਦੀ ਸੇਵਾ ਕਰਦਿਆਂ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰ ਕਲੱਬ ਫਗਵਾੜਾ ਵੱਲੋਂ ਵਿਸ਼ਾਲ ਖੂਨਦਾਨ ਕੈਂਪ 29 ਅਕਤੂਬਰ ਦਿਨ ਐਤਵਾਰ ਨੂੰ ਮਹਾਰਾਜਾ ਪੈਲੇਸ, ਬੰਗਾ ਰੋਡ, ਫਗਵਾੜਾ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਕਲੱਬ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੁਰਾਣੀ ਦਾਣਾ ਮੰਡੀ ਫਗਵਾੜਾ ਤੋਂ ਸਕੂਲੀ ਬੱਚਿਆਂ ਸਮੇਤ ਵਿਸ਼ਾਲ ਰੈਲੀ ਕੱਢੀ ਗਈ, ਜੋ ਕਿ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਮੰਡੀ ਵਿਖੇ ਸਮਾਪਤ ਹੋਈ। ਪ੍ਰਬੰਧਕਾਂ ਨੇ ਦੱਸਿਆ ਕਿ ਇਹ ਰੈਲੀ ਕੱਢਣ ਦਾ ਮੁੱਖ ਮਕਸਦ ਲੋਕਾਂ ਨੂੰ ਖੂਨਦਾਨ ਕਰਨ ਸੰਬੰਧੀ ਜਾਗਰੂਕ ਕਰਨਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਜਿੱਥੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਫਗਵਾੜਾ ਤਹਿਸੀਲਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਮਨਦੀਪ ਸਿੰਘ ਨੇ ਕਲੱਬ ਵੱਲੋਂ ਹਰ ਸਾਲ ਕੀਤੇ ਜਾਂਦੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਕਲੱਬ ਪ੍ਰਧਾਨ ਵਿਤਿਨ ਪੁਰੀ ਨੇ ਦੱਸਿਆ ਕਿ ਹਰ ਸਾਲ ਸਾਡਾ ਮੈਗਾ ਪ੍ਰੋਜੈਕਟ ਹੁੰਦਾ ਹੈ। ਉਹਨਾਂ ਸ਼ਹਿਰ ਅਤੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੈਗਾ ਪ੍ਰੋਜੈਕਟ ਵਿੱਚ ਪੁੱਜ ਕੇ ਵੱਧ ਤੋਂ ਵੱਧ ਸਹਿਯੋਗ ਦਿਓ।
ਅੱਜ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ 29 ਤਰੀਕ ਨੂੰ ਮਹਾਰਾਜਾ ਪੈਲੇਸ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਅੱਜ ਇੱਕ ਵਿਸ਼ਾਲ ਖੂਨਦਾਨ ਰੈਲੀ, ਜਾਗਰੂਕਤਾ ਦੀ ਰੈਲੀ ਕੱਢੀ ਜਾ ਰਹੀ ਹੈ, ਜੋ ਕਿ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ, ਅੱਜ ਗੋਸ਼ਾਲਾ ਰੋਡ, ਬੰਸਾਲ ਬਾਜ਼ਾਰ 'ਚ ਹੁੰਦੇ ਹੋਏ ਔਰ ਦਾਣਾ ਮੰਡੀ ਖਤਮ ਹੋਵੇਗੀ। ਇਸ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਖੂਨਦਾਨ ਕਰਨ ਲਈ 29 ਤਰੀਕ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਔਰ ਸ਼ਹਿਰ ਵਾਸੀਆਂ ਵੱਲੋਂ ਬਹੁਤ ਹੁੰਗਾਰਾ ਵਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਫਗਵਾੜਾ ਆਪਣਾ ਹੀ ਰਿਕਾਰਡ ਜਿਹੜਾ ਵਾ ਖੂਨਦਾਨ ਦੇ ਵਿੱਚ ਤੋੜੇਗਾ। ਉਮੀਦ ਕਰਦੇ ਹਾਂ। ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਇੱਕ ਵਾਰ ਫਿਰ ਦਿੰਦੇ ਹੋਏ ਆਪ ਸਭ ਦਾ ਧੰਨਵਾਦ।
ਅੱਜ ਇਹ ਖੂਨਦਾਨ ਕਲੱਬ ਵੱਲੋਂ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬਲੱਡ ਡੋਨੇਸ਼ਨ ਅਵੇਅਰਨੈਸ ਕੈਂਪ ਬੱਚਿਆਂ ਵਿੱਚ ਫੈਲਾਉਣ ਵਾਸਤੇ ਉਹ ਇੱਕ ਰੈਲੀ ਇੱਥੋਂ ਉਹਨਾਂ ਨੇ ਆਯੋਜਿਤ ਕੀਤੀ ਹੈ। ਮੈਂ ਆਯੋਜਕਾਂ ਨੂੰ ਤੇ ਇਸ ਵਿੱਚ ਪਾਰਟਿਸਿਪੇਟ ਕਰ ਰਹੇ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਤੇ ਮੈਂ ਆਸ ਕਰਦਾ ਹਾਂ ਕਿ ਇਹ ਲੋਕਾਂ ਨੂੰ ਇਸ ਨੇਕ ਕੰਮ ਵਿੱਚ ਹਿੱਸਾ ਲੈਣ ਲਈ ਉਤਸ਼ਾਹਿਤ ਕਰਨਗੇ। Thank you.
Hindustan Welfare Blood Donors Club ਵੱਲੋਂ ਆਯੋਜਿਤ ਇਹ ਜਿਹੜਾ ਅਵੇਅਰਨੈਸ ਕੈਂਪ ਚਲਾਇਆ ਜਾ ਰਿਹਾ ਬੱਚਿਆਂ ਦੁਆਰਾ, ਮੈਂ ਚਾਹਾਂਗਾ ਕਿ ਫਗਵਾੜੇ ਵਾਸੀ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਲੱਡ ਡੋਨੇਸ਼ਨ ਦੀ ਅਹਿਮੀਅਤ ਨੂੰ ਸਮਝਣ ਕਿ ਵੇਲੇ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਦੀ ਚੀਜ਼ ਹੁੰਦੀ ਆ ਕਿ ਸਾਰੇ ਬੱਚੇ ਜਿਹੜੇ ਕਿ ਵੀ ਏਜ ਕੰਪਲੀਟ ਕਰ ਚੁੱਕੇ ਹੁੰਦੇ ਆ, ਜਿਹੜੇ ਬਲੱਡ ਡੋਨੇਟ ਕਰ ਸਕਦੇ ਨੇ, ਉਹ ਜ਼ਰੂਰ ਰੈਗੂਲਰ ਬਲੱਡ ਡੋਨੇਟ ਕਰਿਆ ਕਰਨ। ਮੈਂ ਵੀ ਇੱਕ ਰੈਗੂਲਰ ਬਲੱਡ ਡੋਨਰ ਹੈਗਾ ਵਾਂ ਤੇ ਜਦੋਂ ਵੀ ਕਿਤੇ ਮੌਕਾ ਮਿਲਦਾ ਵਾ, ਮੈਂ ਵੀ ਬਲੱਡ ਡੋਨੇਟ ਕਰਦਾ ਵਾਂ ਤੇ ਸਾਰਿਆਂ ਤੋਂ ਇਹੋ ਹੀ ਉਮੀਦ ਕਰਦਾ ਵਾਂ ਕਿ ਜ਼ਰੂਰ ਆਪਣੇ ਟਾਈਮ ਟੂ ਟਾਈਮ ਬਲੱਡ ਜ਼ਰੂਰ ਡੋਨੇਟ ਕਰਿਆ ਕਰੋ। Thank you ਜੀ।
ਵੈਲਫੇਅਰ ਬਲੱਡ ਡੋਨਰਸ ਕਲੱਬ ਨੂੰ 30 ਸਾਲ ਖੂਨਦਾਨ ਸੇਵਾ ਦੇ ਵਿੱਚ ਜਿਹੜੇ ਹੋ ਗਏ ਆ ਔਰ ਇਸ ਖੂਨਦਾਨ ਸੇਵਾ ਜਿਹੜੀ ਹੈ, ਆਪਣੇ ਲੋਕਾਂ ਦਾ ਜਿਹੜਾ ਹੈ ਮਨੋਬਲ ਵਧਾਉਣ ਦੇ ਲਈ ਅਸੀਂ ਹਮੇਸ਼ਾ ਹੀ ਜਿਹੜਾ ਕੋਸ਼ਿਸ਼ ਕੀਤੀ ਹੈ, ਖੂਨਦਾਨੀ ਨੂੰ ਜਿਹੜਾ ਹਮੇਸ਼ਾ ਹੀ ਅਸੀਂ ਪ੍ਰਾਥਮਿਕਤਾ ਦਿੱਤੀ ਆ। ਅਗਰ ਖੂਨਦਾਨ ਕੈਂਪ ਵੀ ਜਿਹੜਾ ਲੱਗਾ, ਉਹਦੇ ਵਿੱਚ ਵੀ ਖੂਨਦਾਨੀ ਨੂੰ ਸਰਵੋਪਰੀ ਰੱਖਿਆ। ਇਸ ਕਰਕੇ ਉਹਨਾਂ ਦੇ ਲਈ ਅਸੀਂ ਖੂਨਦਾਨੀਆਂ ਦਾ ਸਨਮਾਨ ਸਮਾਰੋਹ ਜਿਹੜਾ ਹਰ ਸਾਲ ਆਯੋਜਿਤ ਕਰਦੇ ਆ, ਇਹ ਸਾਡਾ 30ਵਾਂ ਸਨਮਾਨ ਸਮਾਰੋਹ ਹੈ ਜਿਹੜਾ ਮਹਾਰਾਜਾ ਪੈਲੇਸ ਦੇ ਵਿੱਚ 29 ਸਤੰਬਰ ਨੂੰ ਜਿਹੜਾ ਆਯੋਜਿਤ ਹੋ ਰਿਹਾ। ਲੇਕਿਨ ਉਸ ਤੋਂ ਪਹਿਲਾਂ ਆਪਣੇ ਲੋਕਾਂ ਨੂੰ, ਆਪਣੇ ਖੂਨਦਾਨੀਆਂ ਨੂੰ ਅਪੀਲ ਕਰਨ ਦੇ ਲਈ ਅੱਜ ਰੈਲੀ ਕੱਢੀ ਜਾ ਰਹੀ ਆ, ਜਿਹਦੇ ਵਿੱਚ 13 ਸਕੂਲਾਂ ਦੇ 883 ਬੱਚੇ ਜਿਹੜੇ ਆ ਅੱਜ ਭਾਗ ਲੈ ਰਹੇ ਆ। ਬਾਜ਼ਾਰ ਦੇ ਵਿੱਚ ਜਾ ਕੇ ਅਸੀਂ ਇਹ ਸੰਦੇਸ਼ ਦੇਵਾਂਗੇ, ਆਪਣੇ ਖੂਨਦਾਨੀ ਭੈਣ ਭਰਾਵਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਆਓ ਆਪਾਂ 29 ਸਤੰਬਰ ਨੂੰ ਮਹਾਰਾਜਾ ਪੈਲੇਸ ਦੇ ਵਿੱਚ ਖੂਨਦਾਨ ਕਰੀਏ।